ਗਰੀਬ ਪਰਿਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਿਆ ਸੀ ਅਤੇ ਪਿੱਛੋਂ ਪਾਣਾ ਵਰਤ ਗਿਆ ਕਰਛੇ ਅਚਾਨਕ ਅੱਗ ਲੱਗ ਗਈ ਅਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਗਰੀਬ ਪਰਿਵਾਰ ਜਿਸ ਨੇ ਪੈਸੇ ਜੋੜ ਕੇ ਨਿੱਕ ਸੁੱਖ ਬਣਾਇਆ ਸੀ ਹੁਣ ਤਾਂ ਹਾਰ-ਮਾਰ ਰੋ ਰਿਹਾ ਹੈ ਕਟਨਾਟ ਝੰਡਿਆਲਾ ਗੁਰੂ ਦੇ ਪਿੰਡ ਗੁੰਨੋਵਾਰਥੀਏ ਪਿੰਡ ਤੇ ਰਜਿੰਦਰ ਸਿੰਘ ਮੁਤਾਬਕ ਬੀਤੀ ਰਾਤ ਉਹ ਆਪਣੇ ਪਰਿਵਾਰ ਨਾਲ ਗੁਰਦੁਆਰਾ ਸਾਹਿਬ ਚ ਸਹਬਜ਼ਾਦਿਆਂ ਦੀ ਯਾਦ ਚ ਕਰਵਾਏ ਜਾ ਰਹੇ ਗੁਰਮਤ ਸਮਾਗਮ ਚ ਪਹੁੰਚੇ ਸੀ ਤੇ ਪਿੱਛੋਂ ਘਰ ਚ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ ਅਤੇ ਘਰ ਚ ਰੱਖੇ ਟੀਵੀ ਫਰਿੱਜ ਬੈੱਡ ਸਭ ਕੁਝ ਸੜ ਕੇ ਸੁਆਹ ਹੋ ਗਿਆ ਭਾਜੀ 32 ਤੋਂ ਹੀ ਹੋ ਗਿਆ ਕੰਮ ਕੀ ਹੋਇਆ ਤੇ ਚਮਕਾ ਜ ਨੂੰ ਮਾਰਿਆ ਦੋਸਤੋ ਲਾ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈ ਜਿਹੜਾ ਅੱਗ ਲੱਗੀ ਹੈ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਹਾਂ ਅੱਛਾ ਤੇ ਘਾਟੇ ਗੁਰਦਰਾ ਸਾਹਿਬ ਗਏ ਹਾਂਜੀ ਤੇ ਤੁਹਾਨੂੰ ਕਹਿੰਦੇ ਦੱਸਿਆ ਹਨ ਨੂੰ ਇੱਥੇ ਗਵੰਡੀਆਂ ਨੇ ਦੱਸ ਦਿੱਤਾ ਮੁੜ ਕੇ ਉੱਥੋਂ ਬੁਲਸਾ ਕਿਤੇ ਦੱਸ ਦਿੱਤੀ ਆ ਤੇ ਫਿਰ ਕਿ ਤਰ੍ਹਾਂ ਬੁਝਾਈ ਅੱਗ ਹਾਂਜੀ ਤੇ ਪਾਣੀ ਨਾਲ ਹੀ ਬੁਝਾਈ ਜੀ ਅੱਛਾ ਤੇ ਕਿਤਰਾ ਇਹਦੇ ਸਭ ਨਹੀਂ ਪੁਲਸ ਨੂੰ ਸੂਚਨਾ ਦਿੱਤੀ ਨਹੀਂ ਨਹੀਂ ਜੀ ਤੇ ਹੁਣ ਮਤਲਬ ਕਿ ਕਿੰਨਾ ਕ ਸਾਮਾਨ ਤੁਹਾਡਾ ਨੁਕਸਾਨ ਕਿੰਨਾ ਹੋਇਆ ਕਾਫੀ ਹੋ ਗਿਆ ਭਾਜੀ ਸਾਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਹੋ ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਤੇ ਬਾਕੀ ਵਿੱਚ ਆ ਸਾਰਾ ਕੁਝ ਹਾਂਜੀ ਉਧਰ ਹੁਣ ਆਪਣਾ ਸਭ ਕੁਝ ਖਵਾ ਚੁੱਕੇ ਪੀੜਤ ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਕੋਹਾਰ ਲਗਾਈਏ ਸਾਰੇ ਸਾਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਤਲ ਬੰਦੇ ਹਨ ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ ਦਾਨ ਉਹ ਪਤਾ ਹੀ ਸਰਕਾਰ ਕੋ ਗੀ ਮੰਗ ਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹਲਪ ਚਲੋਮ ਕੀਤੀ ਜਾਵੇ ਤਨਬਾਹ ਠੰਡ ਦਾ ਮੌਸਮ ਹੈ ਸਮਾਂਤਲੇ ਆ ਜਾਣਾ ਨਹੀਂ ਹੈ ਹਾਂਜੀ ਤੇ ਹੁਣ ਤੇ ਸਰਕਾਰ ਕੋੋਂ ਹਮ ਮੰਗੀ ਮੰਗਦੀਆਂ ਵੀ ਸਾਡੀ ਹਲਪ ਕੀਤੀ ਜਾਵੇ ਹਾਲਾਂਕਿ ਘਟਨਾ ਸਮੇਂ ਪਰਿਵਾਰ ਕਰੋਂ ਬਾਹਰ ਸੀ ਜਿਸ ਕਾਰਨ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਜਦਕਿ ਆਂਡੀ ਘਵਡੀਆਂ ਨੇ ਬੜੀ ਹੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਸੈਂਟਰਲ ਪੰਜਾਬ ਟੀਵੀ